ਮੈਂ ਪ੍ਰਕਾਸ਼ ਸਿੰਘ ਬਾਦਲ ਦੇ ਅੱਜ ਵੀ ਖਿਲਾਫ ਨਹੀਂ, ਮੈਂ ਵੀ ਨਹੀਂ ਹੈਗਾ। ਪ੍ਰਕਾਸ਼ ਸਿੰਘ ਬਾਦਲ ਤੋਂ ਬਹੁਤ ਕੁਝ ਸਿੱਖਣ ਵਾਲੀ ਗੱਲ ਸੀ, ਐਸੀ ਗੱਲ ਨਹੀਂ ਹੈ। ਪਿਓ ਜਿਹੜਾ ਪੁੱਤ ਆ ਨਾ, ਉਹ ਪਿਓ ਦੀ ਪੱਗ ਨੂੰ ਮਿੱਟੀ ਨਹੀਂ ਲੱਗਣ ਦਿੰਦਾ। ਇਸ ਪੁੱਤ ਨੇ ਪਿਓ ਦੀ ਪੱਗ ਰੋਲਤੀ ਇਲੈਕਸ਼ਨ ਲੜਾ ਕੇ, ਆਖਰੀ ਉਮਰ 'ਚ ਉਹਨੂੰ ਹਰਵਾ ਕੇ। ਇਹ ਉਹ ਪੁੱਤ ਆ, ਸਮਝ ਗਏ ਗੱਲ? ਜੇ ਜੰਮੇ ਕਪੂਤ ਤਾਂ ਕਿਉਂ ਦਨ ਸੰਚੇ, ਜੇ ਜੰਮੇ ਸਪੂਤ ਤਾਂ ਕਿਉਂ ਦਨ ਸੰਚੇ। ਉਹ ਜੋੜਿਆ ਹੋਇਆ ਰੋੜ ਦੂਗਾ ਜੇ ਕਪੂਤ ਹੋਊਗਾ, ਨਹੀਂ ਤਾਂ ਆਪੇ ਜੋੜ ਲੂਗਾ। ਇੱਜ਼ਤ ਵੀ ਇਦਾਂ ਹੀ ਹੁੰਦੀ ਹੈ। ਇੱਜ਼ਤ ਜਿਹੜੀ ਆ ਧਨ ਦੌਲਤ ਖਾਲੀ ਪੈਸੇ ਦੇ ਰੂਪ 'ਚ ਨਹੀਂ ਹੁੰਦੀ, ਸਤਿਕਾਰ ਸਨਮਾਨ ਦੇ ਰੂਪ 'ਚ ਹੁੰਦੀ ਹੈ। ਬਾਦਲ ਸਾਹਿਬ ਦਾ ਕਿੰਨਾ ਸਨਮਾਨ ਸੀ, ਇਸ ਨੇ ਰੋੜ ਕੇ ਰੱਖਤਾ ਸਾਰਾ, ਐਸਾ ਕਪੂਤ ਆ।
ਅੱਜ ਸਰਦਾਰ ਹਰਜਿੰਦਰ ਸਿੰਘ ਧਾਮੀ ਦਾ ਬਿਆਨ ਦੇਖਿਆ, ਜੋ ਕਿ SGPC ਦੇ ਪ੍ਰਧਾਨ ਵੀ ਨੇ। ਉਹਨਾਂ ਨੇ ਕਿਹਾ ਕਿ ਜਿਹੜੇ ਸਿੱਖ ਦਿੱਲੀ 'ਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਬੀਜੇਪੀ 'ਚ ਗਏ ਨੇ, ਉਹ ਉਹਨਾਂ ਨੇ ਗਲਤ ਕੀਤਾ। ਉਹਨਾਂ ਨੂੰ ਪੁੱਛਿਆ ਜਾਵੇ ਕਿ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਪਹਿਲਾਂ ਤਾਂ ਅਕਾਲੀ ਦਲ ਬਹੁਤ ਵਧੀਆ ਪਾਰਟੀ ਸੀ, ਅੱਜ ਤਾਂ ਪਰਿਵਾਰਿਕ ਦਲ ਆ। ਧਾਮੀ ਸਾਹਿਬ, ਤੁਸੀਂ ਉਹਦੇ ਮੈਂਬਰ ਹੋ, ਕੀ ਇਹ ਠੀਕ ਆ? ਦੂਜਿਆਂ ਲਈ ਉਹ ਗਲਤ ਆ, ਤੁਹਾਡੇ ਲਈ ਉਹ ਠੀਕ ਆ। ਕੀ ਸਿੱਖ ਹੋਣ ਦਾ ਸਰਟੀਫਿਕੇਟ ਵੀ ਉਹ ਤੁਹਾਡੇ ਕੋਲੋਂ ਹੀ ਲੈਣਗੇ? ਸਿੱਖ ਦਾ ਸਰਟੀਫਿਕੇਟ ਤਾਂ ਗੁਰੂ ਸਾਹਿਬ ਦਿੰਦੇ ਆ, ਔਰ ਖਾਲਸਾ ਨੇ ਕਿਤੇ ਵੀ ਇਹ ਨਹੀਂ ਲਿਖਿਆ ਕਿ ਕਿਸ ਪੋਲੀਟੀਕਲ ਪਾਰਟੀ ਜਾਣਾ, ਕਿਸ 'ਚ ਨਹੀਂ। ਜਿਸ ਕਾਂਗਰਸ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ, ਉਸ ਕਾਂਗਰਸ 'ਚ ਵੀ ਸਿੱਖ ਬੈਠੇ ਆ, ਉਹਨਾਂ ਲਈ ਤੁਸੀਂ ਕਦੇ ਨਹੀਂ ਬੋਲਦੇ। ਬੀਜੇਪੀ ਦੇ ਪਿੱਛੇ ਤੁਸੀਂ ਬਿਨਾਂ ਗੱਲਬਾਤ ਤੋਂ ਹੀ ਪੈਂਦੇ ਹੋ। ਤੇ ਇਹ ਤੁਹਾਡੀ ਜ਼ੋਰ ਜ਼ਬਰਦਸਤੀ ਇਸ ਤਰ੍ਹਾਂ ਨਹੀਂ ਚੱਲਣੀ ਔਰ ਕੌਮ ਨੇ ਸਵੀਕਾਰਨੀ ਨਹੀਂ। ਕੌਮ, ਜੇ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹੀ ਸ਼ਾਨ ਬਣਾ ਕੇ ਰੱਖਣਾ ਚਾਹੁੰਦੇ ਹੋ ਜਿਹੜੀ ਸ਼ਾਨ ਪਹਿਲਾਂ ਤੋਂ ਸੀ, ਸ਼ੁਰੂ ਤੋਂ ਸੀ, ਤਾਂ ਤੁਹਾਨੂੰ ਵੀ ਉਹੋ ਜਿਹਾ ਆਚਰਣ ਕਰਨਾ ਪਏਗਾ। ਅੱਜ ਤੱਕ ਕਿਸੇ ਵੀ ਪ੍ਰਧਾਨ ਨੇ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕੀਤੀਆਂ। ਮੈਂ ਤੁਹਾਨੂੰ ਪ੍ਰਾਰਥਨਾ ਕਰਦਾ ਕਿ ਇਹ ਨਾ ਕਰੋ। ਅੱਜ ਸ਼੍ਰੋਮਣੀ ਅਕਾਲੀ ਦਲ ਉਹ ਸ਼੍ਰੋਮਣੀ ਅਕਾਲੀ ਦਲ ਨਹੀਂ ਜੋ ਸੰਤ ਬਾਬਾ ਫਤਿਹ ਸਿੰਘ ਦਾ ਸੀ, ਜੋ ਬਾਬਾ ਖੜਕ ਸਿੰਘ ਦਾ ਸੀ ਔਰ ਜੋ ਜਥੇਦਾਰ ਮੋਹਨ ਸਿੰਘ ਤੁੜ ਦਾ ਸੀ ਔਰ ਬਾਕੀ ਲੀਡਰਾਂ ਦਾ ਸੀ। ਉਹ ਸ਼ਰਧਾ ਤੇ ਸਤਿਕਾਰ ਨਾਲ ਸਿਰ ਝੁਕਦਾ ਸੀ ਉਹਨਾਂ ਦੇ ਨਾਮ ਲੈਂਦੇ ਹੀ। ਤੇ ਤੁਸੀਂ ਘੱਟ ਤੋਂ ਘੱਟ, ਮੈਂ ਪ੍ਰਾਰਥਨਾ ਕਰਦਾ ਆਪ ਜੀ ਨੂੰ ਕਿ ਇਸ ਤਰ੍ਹਾਂ ਦਾ ਕੰਮ ਨਾ ਕਰੋ ਔਰ ਇਦਾਂ ਦੀ ਬਿਆਨਬਾਜ਼ੀ ਨਾ ਕਰੋ। ਇਸ ਦੀ ਮੈਂ ਨਿੰਦਾ ਕਰਦਾ, ਹਰ ਸਿੱਖ ਨੂੰ ਇਹਦੀ ਨਿੰਦਾ ਕਰਨੀ ਚਾਹੀਦੀ ਹੈ ਇਸ ਤਰ੍ਹਾਂ ਦੀ ਬਿਆਨਬਾਜ਼ੀ। ਤੁਸੀਂ ਸਿੱਖਾਂ ਨੂੰ ਡੱਬੀ 'ਚ ਪਾ ਕੇ ਰੱਖਣਾ, ਦੁਨੀਆ 'ਚ ਸਿੱਖ ਰਾਜ ਕਰਦੇ ਆ ਤੇ ਕੱਲ ਨੂੰ ਤੁਹਾਡੇ ਕੋਲੋਂ ਪੁੱਛ ਕੇ ਕਿਸੇ ਪੋਲੀਟੀਕਲ ਪਾਰਟੀ 'ਚ ਜਾਣਗੇ ਕਿ ਕੈਨੇਡਾ 'ਚ ਅਸੀਂ ਕਿਸ ਪਾਰਟੀ 'ਚ ਜਾਈਏ? ਤੇ ਉੱਥੇ ਸੀਐਮ ਤੱਕ ਬਣ ਗਏ, ਉੱਥੇ ਮਿਨਿਸਟਰ ਹੈਗੇ ਨੇ ਉਹਨਾਂ ਦੀ ਕੈਬਨਿਟ 'ਚ, ਬਾਕੀ ਜਗ੍ਹਾ ਵੀ ਹੈਗੇ ਆ, ਸਾਰੇ ਹੀ ਸਿੱਖ ਨੇ। ਔਰ ਉਹਨਾਂ ਨੇ ਬੜੀ ਜੇ ਵਰਲਡ ਬੈਂਕ ਦਾ ਚੇਅਰਮੈਨ ਬਣਨਾ ਹੋਵੇ ਤਾਂ ਉਹਦੇ ਲਈ ਕੀ ਪੁੱਛਣਾ ਪਊਗਾ? ਉਹ ਤਾਂ ਬਹੁਤ ਸ਼ਾਨ ਆ ਸਿੱਖਾਂ ਦੀ, ਤੇ ਇਸ ਲਈ ਇਹ ਕੰਮ ਨਾ ਕਰੋ, ਮੇਰੀ ਇਹੀ ਪ੍ਰਾਰਥਨਾ ਤੁਹਾਨੂੰ।
ਮੈਂ ਪ੍ਰਕਾਸ਼ ਸਿੰਘ ਬਾਦਲ ਦੇ ਅੱਜ ਵੀ ਖਿਲਾਫ ਨਹੀਂ, ਮੈਂ ਵੀ ਨਹੀਂ ਹੈਗਾ। ਪ੍ਰਕਾਸ਼ ਸਿੰਘ ਬਾਦਲ ਤੋਂ ਬਹੁਤ ਕੁਝ ਸਿੱਖਣ ਵਾਲੀ ਗੱਲ ਸੀ, ਐਸੀ ਗੱਲ ਨਹੀਂ ਹੈ। ਪਿਓ ਜਿਹੜਾ ਪੁੱਤ ਆ ਨਾ, ਉਹ ਪਿਓ ਦੀ ਪੱਗ ਨੂੰ ਮਿੱਟੀ ਨਹੀਂ ਲੱਗਣ ਦਿੰਦਾ। ਇਸ ਪੁੱਤ ਨੇ ਪਿਓ ਦੀ ਪੱਗ ਰੋਲਤੀ ਇਲੈਕਸ਼ਨ ਲੜਾ ਕੇ, ਆਖਰੀ ਉਮਰ 'ਚ ਉਹਨੂੰ ਹਰਵਾ ਕੇ। ਇਹ ਉਹ ਪੁੱਤ ਆ, ਸਮਝ ਗਏ ਗੱਲ? ਜੇ ਜੰਮੇ ਕਪੂਤ ਤਾਂ ਕਿਉਂ ਦਨ ਸੰਚੇ, ਜੇ ਜੰਮੇ ਸਪੂਤ ਤਾਂ ਕਿਉਂ ਦਨ ਸੰਚੇ। ਉਹ ਜੋੜਿਆ ਹੋਇਆ ਰੋੜ ਦੂਗਾ ਜੇ ਕਪੂਤ ਹੋਊਗਾ, ਨਹੀਂ ਤਾਂ ਆਪੇ ਜੋੜ ਲੂਗਾ। ਇੱਜ਼ਤ ਵੀ ਇਦਾਂ ਹੀ ਹੁੰਦੀ ਹੈ। ਇੱਜ਼ਤ ਜਿਹੜੀ ਆ ਧਨ ਦੌਲਤ ਖਾਲੀ ਪੈਸੇ ਦੇ ਰੂਪ 'ਚ ਨਹੀਂ ਹੁੰਦੀ, ਸਤਿਕਾਰ ਸਨਮਾਨ ਦੇ ਰੂਪ 'ਚ ਹੁੰਦੀ ਹੈ। ਬਾਦਲ ਸਾਹਿਬ ਦਾ ਕਿੰਨਾ ਸਨਮਾਨ ਸੀ, ਇਸ ਨੇ ਰੋੜ ਕੇ ਰੱਖਤਾ ਸਾਰਾ, ਐਸਾ ਕਪੂਤ ਆ।